ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਉੱਨੀ ਸੌ ਬਹੱਤਰ ਦੇ ਨੇੜੇ ਤੇੜੇ ਅਸੀਂ ਪਿੰਡ ਸ਼੍ਰੀ ਅਖੰਡ ਪਾਠ ਕਰਵਾਇਆ। ਪਾਪਾ ਜੀ ਦੀ ਪੋਸਟਿੰਗ ਹਿਸਾਰ ਲਾਗੇ ਸ਼ੇਖੂਪੁਰ ਦੜੌਲੀ ਸੀ। ਇਸ ਲਈ ਪਾਠ ਦਾ ਸਾਰਾ ਪ੍ਰਬੰਧ ਸਾਡੇ ਫੁੱਫੜ ਸ਼੍ਰੀ ਬਲਦੇਵ ਸਿੰਘ ਤੇ ਭੂਆ ਮਾਇਆ ਰਾਣੀ ਨੂੰ ਸੌਂਪਿਆ ਗਿਆ। ਇੱਕ ਤਾਂ ਉਹ ਸ਼ਹਿਰੀਏ ਸਨ, ਦੂਸਰਾ ਉਹ ਸ਼ਹਿਰ ਦੇ ਕਿਸੇ ਗੁਰਦੁਆਰਾ ਸਾਹਿਬ ਨਾਲ ਜੁੜੇ ਹੋਏ ਸਨ, ਤੀਸਰਾ ਪਾਪਾ ਜੀ ਦੀ ਸੋਚ ਸੀ ਕਿ ਧੀ ਜਵਾਈ ਨੂੰ ਹਰ ਕੰਮ ਵਿੱਚ ਮੂਹਰੇ ਲਾਉਣ ਨਾਲ ਉਹਨਾਂ ਦਾ ਮਾਣ ਤਾਣ ਵੀ ਹੁੰਦਾ ਹੈ ਤੇ ਪੂਛ ਵੀ ਵਿੰਗੀ ਨਹੀਂ ਹੁੰਦੀ, ਨਹੀਂ ਤਾਂ ਧੀ ਜਵਾਈ ਰੁੱਸਣ ਲੱਗੇ ਦੇਰੀ ਨਹੀਂ ਕਰਦੇ। ਉਹਨਾਂ ਨੇ ਦੇਣ ਲੈਣ ਦੇ ਕੱਪੜਿਆਂ ਤੋਂ ਲੈ ਕੇ ਪਾਠੀਆਂ ਦੀਆਂ ਬੁਕਿੰਗਾਂ ਦਾ ਸਾਰਾ ਕੰਮ ਕੀਤਾ। ਉਹਨਾਂ ਦਿਨਾਂ ਵਿੱਚ ਪਾਠੀ ਗ੍ਰੰਥੀ ਪੂਰਾ ਮਾਣ ਤਾਣ ਭਾਲਦੇ ਸਨ ਤੇ ਘਰਦਿਆਂ ਤੇ ਖੂਬ ਹੁਕਮ ਚਲਾਉਂਦੇ ਸਨ। ਆਪਣੀ ਸੇਵਾ ਖੂਬ ਕਰਾਉਂਦੇ ਸਨ। ਦਾਲ ਸਬਜ਼ੀਆਂ ਵਿੱਚ ਖੁੱਲ੍ਹਾ ਦੇਸੀ ਘਿਓ ਪਵਾਉਂਦੇ ਤੇ ਪਾਠ ਪੜ੍ਹਨ ਵੇਲੇ ਖਾਊਂ ਖਾਊਂ ਕਰਦੇ। ਰਾਤੀਂ ਮਲਾਈ ਵਾਲਾ ਦੁੱਧ ਤੇ ਖੂਬ ਸਾਬਣ ਤੇਲ ਲਾ ਕੇ ਨਹਾਉਂਦੇ। ਚਾਹੇ ਸਾਡਾ ਪਰਿਵਾਰ ਲਾਈਫਬੁਆਏ ਸਾਬਣ ਨਾਲ ਨਹਾਉਂਦਾ ਸੀ। ਭੂਆ ਜੀ ਦੇ ਕਹਿਣ ਤੇ ਪਾਠੀਆਂ ਲਈ ਲਕਸ ਸਾਬਣਾਂ ਲਿਆਂਦੀਆਂ ਗਈਆਂ। ਉਦੋਂ ਬਾਥਰੂਮ ਨਹੀਂ ਸੀ ਹੁੰਦੇ, ਬਾਹਰ ਪਟੜੇ ਤੇ ਹੀ ਨਹਾਉਂਦੇ ਸਨ। ਪਾਪਾ ਜੀ ਨੇ ਵੇਖਿਆ ਕਿ ਸਰਦੂਲ ਸਿੰਘ ਨਾਮ ਦਾ ਪਾਠੀ ਲਕਸ ਸਾਬਣ ਨਾਲ ਆਪਣਾ ਕਛਹਿਰਾ ਧੋ ਰਿਹਾ ਸੀ। ਵੇਖਦੇ ਹੀ ਪਾਪਾ ਜੀ ਨੂੰ ਗੁੱਸਾ ਚੜ੍ਹ ਗਿਆ। ਪਾਠੀ ਸਰਦੂਲ ਸਿੰਘ ਦੀ ਵਾਹਵਾ ਲਾਹ ਪਾ ਕੀਤੀ। ਦੂਸਰੇ ਗ੍ਰੰਥੀ ਸਿੰਘਾਂ ਨੇ ਵੀ। ਭਗਤਾਂ ਤੇ ਮਨਮਾਨੀਆਂ ਕਰਦੇ ਹੀ ਹਨ, ਪਰ ਅੱਜ ਕੱਲ੍ਹ ਉਹ ਸਿਸਟਮ ਨਹੀਂ ਰਿਹਾ। ਹੁਣ ਇਹ ਧਾਰਮਿਕ ਕਰਿੰਦੇ ਸ਼ੋਸ਼ਣ ਨਹੀਂ ਕਰਦੇ, ਸਗੋਂ ਪਰਿਵਾਰਕ ਮਿੱਤਰਤਾ ਵਾਂਗ ਵਿਵਹਾਰ ਕਰਦੇ ਹਨ। ਕਈ ਸਾਲ ਹੋ ਗਏ ਹਰਿਦੁਆਰ ਗਿਆਂ, ਉੱਥੇ ਦੇ ਪੁਜਾਰੀਆਂ ਨੇ ਵਧੀਆ ਵਿਹਾਰ ਕੀਤਾ, ਕੋਈ ਲਾਲਚ ਨਹੀਂ ਕੀਤਾ। ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨਾਂ ਨੂੰ ਗਏ ਨੇ ਮਹਿਸੂਸ ਕੀਤਾ ਕਿ ਉੱਥੇ ਖੜ੍ਹੇ ਬਰਛਾਧਾਰੀ ਸਿੰਘਾਂ ਦਾ ਵਿਹਾਰ ਕਾਫੀ ਨਰਮੀ ਵਾਲਾ ਸੀ ਤੇ ਉਹ ਹਲੀਮੀ ਨਾਲ ਗੱਲ ਕਰਦੇ ਸੀ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ, ਤਦ ਤੱਕ ਲਈ ਧੰਨਵਾਦ ਜੀ।